ਲੋਕੀ ਗੱਡੀਆਂ ਲਾ ਜਾਂਦੇ ਨੇ ਨਜਾਇਜ਼ ਔਰ ਆਉਣ ਵਾਲੀ ਜਨਤਾ ਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ।
ਦਿੱਕਤ ਸਰ ਇਹੀ ਹੈ, ਇੱਥੇ ਜਿਹਨੂੰ ਕਹਿ ਦੋ ਚੌਂਕ 'ਚ ਕਿ ਗੱਡੀ ਨਾ ਲਾ, ਅਗਲਾ ਗਲ ਪੈਂਦਾ, ਅਗਲਾ ਲੜਦਾ। ਅਸੀਂ ਨਹੀਂ ਕਹਿ ਸਕਦੇ ਦੁਕਾਨਦਾਰ, ਅਸੀਂ ਕਹਿ ਕੇ ਦੇਖ ਲਿਆ, ਸਾਨੂੰ ਲੋਕੀ ਗਲ ਪੈਂਦੇ ਆ। ਜੇ ਕਿਸੇ ਨੂੰ ਕਹਿ ਦੋ, ਅੱਖਾਂ ਕੱਢ ਕੇ ਦੇਖਦੇ ਆ।
ਬਹੁਤ ਜ਼ਿਆਦਾ ਥੱਕ ਗਏ ਆ। ਕੋਈ ਵੀ ਆਂਦਾ, ਜਿਹੜਾ ਵੀ ਬੰਦਾ ਆਂਦਾ, ਖਾਲੀ ਐਂ ਕਰਕੇ ਚਲਾ ਜਾਂਦਾ। ਹੁਣ ਇਹ ਨਹੀਂ ਸਮਝ ਆਉਂਦੀ 1 ਮਿੰਟ ਕਿ ਇੱਕ ਅੱਧਾ ਘੰਟਾ ਕਿ ਇੱਕ ਦਿਨ। ਇਹ ਹਟਦੇ ਹੀ ਨਹੀਂ ਹੈਗੇ। ਅਸੀਂ ਬੜਾ ਸਮਝਾ ਸਮਝਾ ਕੇ ਥੱਕ ਗਏ ਹਾਂ ਭਾਜੀ।
ਮੈਂ ਹਾਂ ਦੀਪਕ ਵਰਮਾ ਤੇ ਤੁਸੀਂ ਦੇਖ ਰਹੇ ਹੋ city home news. ਅੱਜ ਅਸੀਂ ਹਾਂ ਜਨਕਪੁਰੀ ਮੇਨ ਮਾਰਕੀਟ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਸਾਹਮਣੇ। ਅਸੀਂ ਖੜੇ ਹਾਂ ਜਨਕਪੁਰੀ ਚੌਂਕ ਦੇ ਵਿੱਚ, ਜਿੱਥੇ ਲੋਕੀ ਗੱਡੀਆਂ ਲਾ ਜਾਂਦੇ ਨੇ ਨਜਾਇਜ਼ ਔਰ ਆਉਣ ਵਾਲੀ ਜਨਤਾ ਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਲੋਕੀ ਮੁਹੱਲਾ ਨਿਵਾਸੀਆਂ ਨੇ ਸਾਨੂੰ ਸ਼ਿਕਾਇਤ ਕੀਤੀ ਸੀ ਕਿ ਇੱਥੇ ਗੱਡੀਆਂ ਖੜ੍ਹ ਜਾਂਦੀਆਂ ਨੇ ਵਿੱਚ ਔਰ ਮੋਟਰਸਾਈਕਲ ਦੀ ਲੰਘਣ ਦੀ ਜਗ੍ਹਾ ਨਹੀਂ ਮਿਲਦੀ। ਲੋਕੀ ਮੁਹੱਲਾ ਨਿਵਾਸੀ ਬਹੁਤ ਪਰੇਸ਼ਾਨ ਨੇ ਤੇ ਲੋਕੀ ਪੁਲਿਸ ਨੂੰ ਵੀ ਕਹਿ ਚੁੱਕੇ ਨੇ, ਪ੍ਰਸ਼ਾਸਨ ਨੂੰ ਕਿੰਨੀ ਵਾਰ ਸ਼ਿਕਾਇਤ ਕਰ ਚੁੱਕੇ ਨੇ, ਪਰ ਕੋਈ ਕਿਸੇ ਨੇ ਇਹਨਾਂ ਦੀ ਮੁਸ਼ਕਿਲ ਦਾ ਹੱਲ ਨਹੀਂ ਕੀਤਾ। ਆਓ ਅਸੀਂ ਦੁਕਾਨਦਾਰਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦਾ ਕੀ ਹੱਲ ਹੋਏਗਾ, ਕੀ ਬਣੇਗਾ ਇਹਨਾਂ ਦਾ। ਆਓ ਗੱਲਬਾਤ ਕਰਦੇ ਹਾਂ ਦੁਕਾਨਦਾਰਾਂ ਨਾਲ।
ਦਿੱਕਤ ਸਰ ਇਹੀ ਹੈ, ਇੱਥੇ ਜਿਹਨੂੰ ਕਹਿ ਦੋ ਚੌਂਕ 'ਚ ਕਿ ਗੱਡੀ ਨਾ ਲਾ, ਅਗਲਾ ਗਲ ਪੈਂਦਾ, ਅਗਲਾ ਲੜਦਾ। ਇਸ ਕਰਕੇ ਆਪਾਂ ਕਹਿਣਾ ਬੰਦ ਕਰ ਦਿੱਤਾ, ਕਿਉਂਕਿ ਖੁਦ ਨੂੰ ਸਮਝਦਾਰ ਲੋਕੀ ਨੇ ਅੱਜ ਕੱਲ੍ਹ, ਕਿਸੇ ਨੂੰ ਕੋਈ ਨਿਆਣਾ ਨਹੀਂ ਹੈ, ਸਭ ਨੂੰ ਕਹਿਣ ਦੀ ਲੋੜ ਨਹੀਂ ਹੈ ਕਿ ਇੱਥੇ ਗੱਡੀ ਨਾ ਲਾਓ। ਉਹ ਤੁਸੀਂ ਦੇਖ ਸਕਦੇ ਹੋ ਚੁਰਾਹਾ, ਇੱਥੇ ਗੱਡੀ ਨਹੀਂ ਲੱਗਣੀ ਚਾਹੀਦੀ, ਨਾ ਕੋਈ ਰੇਹੜੀ ਫੜੀ ਲੱਗਣੀ ਚਾਹੀਦੀ ਹੈ। ਟ੍ਰੈਫਿਕ ਨਿਕਲਣ ਦੀ ਸਮੱਸਿਆ ਦਾ ਇਹਦਾ ਹੱਲ ਹੋਣਾ ਚਾਹੀਦਾ। ਅਸੀਂ ਨਹੀਂ ਕਹਿ ਸਕਦੇ ਦੁਕਾਨਦਾਰ, ਅਸੀਂ ਕਹਿ ਕੇ ਦੇਖ ਲਿਆ, ਸਾਨੂੰ ਲੋਕੀ ਗਲ ਪੈਂਦੇ ਆ। ਜੇ ਕਿਸੇ ਨੂੰ ਕਹਿ ਦੋ, ਅੱਖਾਂ ਕੱਢ ਕੇ ਦੇਖਦੇ ਆ। ਇਹ ਮੁਹੱਲੇ ਵਾਲੇ ਨੇ ਜਿਹੜੇ ਗੱਡੀਆਂ ਲਾਉਂਦੇ ਆ।
ਤੁਸੀਂ ਪ੍ਰਸ਼ਾਸਨ ਨੂੰ ਕਿਹਾ ਸੀ ਕਿ ਇਹਨਾਂ ਦਿੱਕਤ ਦਾ ਸਾਹਮਣਾ ਹੋ ਰਿਹਾ?
ਪ੍ਰਸ਼ਾਸਨ ਕਈ ਵਾਰੀ ਆ ਕੇ ਖਾਲੀ ਕਰਾ ਚੁੱਕਾ ਚੌਂਕ, ਲੇਕਿਨ ਥੋੜ੍ਹੀ ਦੇਰ ਬਾਅਦ, ਜਿਵੇਂ ਹੁਣ ਹਟਾ ਕੇ ਗਏ ਪ੍ਰਸ਼ਾਸਨ ਜਾਂ ਟ੍ਰੈਫਿਕ ਪੁਲਿਸ ਵਾਲੇ, ਕੁਝ ਦੇਰ ਬਾਅਦ, 2 ਘੰਟੇ ਬਾਅਦ ਤੁਸੀਂ ਦੁਬਾਰਾ ਦੇਖੋ ਆ ਕੇ, 1 ਘੰਟੇ ਬਾਅਦ ਹੀ ਦੇਖੋ, ਫਿਰ ਗੱਡੀਆਂ ਲੱਗ ਜਾਂਦੀਆਂ।
ਸਾਨੂੰ ਜਿੱਦਾਂ ਲੋਕਾਂ ਨੇ ਦੱਸਿਆ ਹੈ ਕਿ ਲੋਕੀ ਬੈਂਕਾਂ ਵਾਲੇ ਆਉਂਦੇ ਨੇ, ਫੈਕਟਰੀਆਂ ਵਾਲੇ ਆਉਂਦੇ ਨੇ, ਸਾਈਡ ਤੇ ਨਹੀਂ ਗੱਡੀ ਲਾਉਂਦੇ, ਵਿੱਚ ਰੋਡ ਦੇ ਵਿੱਚ ਗੱਡੀ ਲਾ ਜਾਂਦੇ ਨੇ, ਵੀ ਲੋਕਾਂ ਨੂੰ ਬੜਾ ਸਾਹਮਣਾ ਕਰਨਾ ਪੈ ਰਿਹਾ। ਤੇ ਤੁਸੀਂ ਕਿਸੇ ਨਾਲ ਸ਼ਿਕਾਇਤ ਵਿੱਚ ਕਿਸੇ ਨੇ ਕੀਤੀ ਹੋਰ?
ਮੈਂ ਕਿਸੇ ਨੂੰ ਸ਼ਿਕਾਇਤ ਕਰਨ ਦੀ ਲੋੜ ਹੀ ਨਹੀਂ ਪਈ। ਪ੍ਰਸ਼ਾਸਨ ਖੁਦ ਆ ਕੇ ਦੇਖਦਾ ਵਾ, ਜਦੋਂ ਰੇਹੜੀਆਂ ਫੜੀਆਂ ਵੀ ਹਟਾਉਂਦੇ ਆ, ਲੇਕਿਨ ਫਿਰ ਇੱਥੇ ਦੁਬਾਰਾ ਕਬਜ਼ਾ ਹੋ ਜਾਂਦਾ ਵਾ।
ਤੇ ਕਾਰਪੋਰੇਸ਼ਨ ਨੂੰ, ਜਿੱਦਾਂ ਪੁਲਿਸ ਮੁਲਾਜ਼ਮਾਂ ਨੂੰ ਆ ਕੇ, ਟ੍ਰੈਫਿਕ ਨੂੰ ਆ ਕੇ ਇਹ ਗੱਡੀਆਂ ਟੋ ਕਰਨੀ ਚਾਹੀਦੀ ਹੈ, ਇਹਨਾਂ ਦੇ ਚਲਾਨ ਕਰਨੇ ਚਾਹੀਦੇ। ਜੇ ਇਹਨਾਂ ਦੇ ਚਲਾਨ ਕਰਨਗੇ, ਟੋ ਕਰਕੇ ਲੈ ਕੇ ਜਾਣਗੇ, ਫਿਰ ਤਾਂ ਹੀ ਲੋਕਾਂ ਨੂੰ ਪਤਾ ਲੱਗੇਗਾ ਹਾਂ ਵੀ ਇਹ ਗਲਤ ਹੈ।
ਉਹ ਵਾਰਨਿੰਗ ਦੇ ਕੇ ਜਾਂਦੇ ਆ।
ਅੱਛਾ ਜੀ।
ਚਿੱਠਾ ਲਾ ਕੇ ਜਾਂਦੇ ਕਾਰਾਂ ਤੇ ਬਕਾਇਦਾ ਕਿ ਅਗਲੀ ਵਾਰੀ ਇੱਥੇ ਲਾਈ ਤਾਂ ਟੋ ਕਰਕੇ ਲੈ ਜਾਵਾਂਗੇ, ਲੇਕਿਨ ਲੋਕੀ ਢੀਠ ਨੇ, ਨਹੀਂ ਹਟਦੇ।
ਬਹੁਤ ਬਹੁਤ ਧੰਨਵਾਦ। ਆਓ ਨਾਲ ਦੀ ਦੁਕਾਨ ਨਾਲ ਗੱਲਬਾਤ ਕਰਦੇ ਹਾਂ।
ਸਰ, ਆਪਾਂ ਤਾਂ ਸਾਰਿਆਂ ਨੂੰ ਸਮਝਾ ਕੇ ਬਹੁਤ ਜ਼ਿਆਦਾ ਥੱਕ ਗਏ ਹਾਂ। ਕੋਈ ਵੀ ਆਂਦਾ, ਜਿਹੜਾ ਵੀ ਬੰਦਾ ਆਂਦਾ, ਖਾਲੀ ਐਂ ਕਰਕੇ ਚਲਾ ਜਾਂਦਾ। ਹੁਣ ਇਹ ਨਹੀਂ ਸਮਝ ਆਉਂਦੀ 1 ਮਿੰਟ ਕਿ ਇੱਕ ਅੱਧਾ ਘੰਟਾ ਕਿ ਇੱਕ ਦਿਨ। ਇਹ ਸੁਧਰਦਾ ਕੋਈ ਨਹੀਂ ਹੈਗਾ ਬੰਦਾ ਜੀ। ਇੱਥੇ ਮੈਂ ਕਹਿੰਦਾ ਟੋ ਵੈਨ ਖੜੀ ਹੋਣੀ ਚਾਹੀਦੀ ਹੈ। ਇਹ ਹਟਦੇ ਹੀ ਨਹੀਂ ਹੈਗੇ। ਅਸੀਂ ਬੜਾ ਸਮਝਾ ਸਮਝਾ ਕੇ ਥੱਕ ਗਏ ਹਾਂ ਭਾਜੀ।
ਭਾਜੀ, ਬੜੀ ਵਾਰੀ ਸ਼ਿਕਾਇਤ ਕਰਤੀ, ਇਹ ਆਪਣਾ ASI ਸਾਹਿਬ ਨੂੰ ਸ਼ਿਕਾਇਤ ਕਰਤੀ ਹੈ, ਚੌਂਕੀ ਇੰਚਾਰਜ ਨੂੰ ਵੀ ਕਹਿ ਤਾ। ਉਹ ਅਗਲੇ ਗੇੜੀ ਮਾਰ ਕੇ ਆਉਂਦੇ ਆ, ਪੁਲਿਸ ਵਾਲੇ ਆਉਂਦੇ ਚਲੇ ਜਾਂਦੇ ਆ। ਹੁਣ ਇਹਨਾਂ ਨੂੰ ਗੱਡੀਆਂ ਦਾ ਆਪਣਾ ਫਰਜ਼ ਚਾਹੀਦਾ, ਗੱਡੀਆਂ ਸਾਈਡ ਤੇ ਲਗਾਉਣੀਆਂ। ਅਸੀਂ ਤਾਂ ਇਹੀ ਰਿਕੁਐਸਟ ਕਰਦੇ ਹਾਂ, ਗੱਡੀਆਂ ਸਾਈਡ ਤੇ ਲਗਵਾਈਆਂ ਜਾਣ, ਚੌਂਕ ਖਾਲੀ ਚਾਹੀਦਾ। ਕੱਲ੍ਹ ਨੂੰ ਐਂਬੂਲੈਂਸ ਆਉਂਦੀ ਹੈ, ਕਿੱਥੇ ਜਾਊਗੀ ਜੀ, ਦੱਸੋ ਸਾਨੂੰ।
ਬਿਲਕੁਲ, ਬਹੁਤ ਜੋ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਦੇਖੋ ਤੁਸੀਂ, ਇਹ ਤੱਕ ਦੱਸ ਰਹੇ ਨੇ ਵੀ ਲੋਕੀ ਹਟਦੇ ਹੀ ਨਹੀਂਗੇ, ਵੀ ਲੋਕੀ ਆਉਂਦੇ ਆ, ਫੈਕਟਰੀਆਂ ਆਉਂਦੇ, ਫੈਕਟਰੀਆਂ ਵਾਲੀ ਗੱਡੀਆਂ ਲਾਈ ਜਾਂਦੇ, ਵੀ ਗੱਡੀ ਲਾਓ ਸਾਈਡ ਤੇ ਲਗਾਓ, ਵੀ ਕਿਸੇ ਨੂੰ ਪ੍ਰੋਬਲਮ ਨਾ ਹੋਵੇ, ਜੇ ਐਂਬੂਲੈਂਸ ਆ ਜਾਵੇ ਜਾਂ ਕਿਸੇ ਸਕੂਟਰ ਦਿੱਕਤ ਹੈ, ਸਕੂਟਰ ਮੋਟਰਸਾਈਕਲਾਂ ਨੂੰ ਵੀ ਲੰਘਣ ਦੀ ਜਗ੍ਹਾ ਨਹੀਂ ਮਿਲਦੀ, ਵੀ ਇੰਨੀ ਪ੍ਰੋਬਲਮ ਆ ਰਹੀ ਹੈ। ਤੁਸੀਂ ਸਰ ਕੀ ਕਹਿਣਾ ਚਾਹੋਗੇ ਇਸ ਬਾਰੇ?
नहीं, हटना चाहिए तो बीच से हटना चाहिए। यहाँ पर जाम बड़ा लगता रहता है, ਬੰਦੇ ਨੂੰ ਨੁਕਸਾਨ होता है ना इधर, हटाना चाहिए।
ਰੇਹੜੀ ਹਾਂ, ਰੇਹੜੀਆਂ ਫੜੀਆਂ ਨੂੰ ਸਾਈਡ ਤੇ ਲੱਗੀਆਂ, ਡਿਵਾਈਡਰ ਨਾਲ ਲੱਗੀਆਂ।
ਚਲ ਸਾਡੀ ਲਗਾ।
ਇਹ ਤਾਂ ਬਿਲਕੁਲ ਚੌਂਕ ਦੇ ਵਿੱਚ ਕੰਧ ਦੇ ਉੱਪਰ ਲੱਗਿਆ, ਬਹੁਤ ਜ਼ਿਆਦਾ ਇਹ ਨੁਕਸਾਨ ਹੈ।
ਆਹੋ। ਹਾਂ ਹਾਂ, ਬਹੁਤ।
ਲੋਕੀ ਬਹੁਤ ਪਰੇਸ਼ਾਨ ਹੈ। ਲੋਕਾਂ ਨੂੰ ਇੱਥੋਂ ਜਿਹਨੇ ਲੰਘਣਾ ਵਾ ਅੱਗੇ ਅਗਲਾ 100 ਮੀਟਰ ਦੂਰੋਂ ਉੱਪਰ ਪਿੱਛੇ ਘੁੰਮ ਕੇ ਆਉਂਦਾ ਵਾ।
ਜੀ।
ਬਹੁਤ ਦਿੱਕਤ ਦਾ ਸਾਹਮਣਾ ਕਰਨਾ।
बहुत जाम लगता है इधर, वजह से।
ਚਲੋ ਆਓ ਨਾਲ ਦੀ ਗੱਲ ਦੁਕਾਨ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਉਹ ਕੀ ਕਹਿਣਾ ਚਾਹੁੰਦੇ ਇਸ ਬਾਰੇ।
ਨਹੀਂ ਹਟਦੇ, ਕਾਰ ਜਿਹੜਾ ਵੀ ਆਂਦਾ ਇੱਥੇ ਖੜੀ ਕਰਕੇ ਚਲੇ ਜਾਂਦਾ।
ਅੱਛਾ ਜੀ, ਤੇ ਤੁਸੀਂ ਕੰਪਲੇਂਟ ਵਗੈਰਾ ਕੀਤੀ ਕਿਸੇ ਨੂੰ?
ਅਸੀਂ ਕਿਹਾ ਕੌਂਸਲਰ ਸਾਹਿਬ ਨੂੰ, ਇੱਕ ਦੋ ਵਾਰੀ ਕਿਹਾ ਵਾ। ਉਹ ਕਹਿੰਦੇ ਨਹੀਂ, ਥਾਣੇ ਕੌਂਸਲਰ ਸਾਹਿਬ ਨੂੰ ਕਿਹਾ, ਉਹ ਕਹਿੰਦੇ ਤੁਸੀਂ ਲਿਖ ਕੇ ਦਿਓ ਫਿਰ ਅਸੀਂ।
ਤੇ ਥਾਣੇ ਕੰਪਲੇਂਟ ਕੀਤੀ ਸੀ?
ਇਹੀ ਮੈਸੇਜ ਹੈ ਕਿ ਤੁਸੀਂ ਆ ਕੇ ਇੱਕ ਵਾਰੀ ਦੇਖੋ ਮਾਹੌਲ, ਸਾਰਾ ਰਸਤਾ ਬੰਦ ਹੋ ਜਾਂਦਾ ਇੱਥੇ। It is very difficult to pass here.
ਠੀਕ ਹੈ ਜੀ। ਠੀਕ ਹੈ ਜੀ, ਮੈਂ ਹਾਂ ਦੀਪਕ ਵਰਮਾ ਤੇ ਤੁਸੀਂ ਦੇਖ ਰਹੇ ਹੋ city home news. ਧੰਨਵਾਦ ਜੀ।